ਅਸੀਂ, ਮੈਂ ਤੇ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਔਰ ਸਟਾਫ ਸਾਡਾ ਐਲਵੀਜ਼ ਇੰਸਟੀਚਿਊਟ ਦੇ ਵਿੱਚ ਆਏ ਸੀਗੇ, ਬੱਚਿਆਂ ਨੂੰ ਮਿਲੇ ਨੇ, ਬੱਚਿਆਂ ਦਾ ਸਹਿਯੋਗ ਮੰਗਿਆ। ਨਸ਼ੇ ਦੇ ਜੋ ਬਰਖਲਾਫ ਜੋ ਵੀ ਤੱਤਵ, ਜਿਹੜਾ ਕੋਈ ਨਸ਼ਾ ਵੇਚਦਾ, ਉਹਨਾਂ ਨੂੰ ਰਿਕੁਐਸਟ ਕੀਤੀ ਆ ਕਿ ਸਾਨੂੰ ਦੱਸੋ, ਜਿਹੜਾ ਵੀ ਕੋਈ ਨਸ਼ਾ ਵੇਚਦਾ ਉਹਦੇ ਬਰਖਲਾਫ ਆਪਾਂ ਕਾਰਵਾਈ ਕਰਾਂਗੇ। ਸਾਰਿਆਂ ਬੱਚਿਆਂ ਨੇ ਸਾਨੂੰ ਅ, ਸਹਿਯੋਗ ਦਿੱਤਾ। ਉਹ ਕਹੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਆ ਤੇ ਸਾਡੇ ਅਫਸਰਾਂ ਵੱਲੋਂ ਇਹ ਹਦਾਇਤਾਂ ਨੇ ਕਿ ਇਹ ਨਸ਼ਾ ਜਿਹੜਾ ਖਤਮ ਹੋਣਾ ਚਾਹੀਦਾ। ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਜਾ ਰਹੀ ਆ। ਕੱਲ੍ਹ ਪਠਾ ਆਪਣੇ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਅਸੀਂ ਇਸ ਡਰੱਗ ਦੇ ਤਹਿਤ ਟੂਰਨਾਮੈਂਟ ਕਰਵਾ ਰਹੇ ਹਾਂ ਦੋ ਦਿਨ ਦਾ, ਤੇ ਮੈਂ ਰਿਕੁਐਸਟ ਕਰਦਾ ਪਬਲਿਕ ਨੂੰ ਕਿ ਆਓ, ਵੱਧ ਤੋਂ ਵੱਧ ਸਾਡੇ ਇਸ ਮੁਹਿੰਮ ਨਾਲ ਜੁੜੋ ਤੇ ਜਿਹੜਾ ਕਰਕੇ ਆਪਾਂ ਆਪਣੇ ਬੱਚਿਆਂ ਨੂੰ ਸਪੋਰਟਸ ਵੱਲ ਅ, ਲਾਈਏ ਤੇ ਇਸ ਨਸ਼ੇ ਤੋਂ ਦੂਰ ਰੱਖੀਏ।
ਸਰ, ਪਿੰਡਾਂ ਵੱਲ ਵੀ ਚੱਲ ਰਹੀ ਜਾਗਰੂਕਤਾ ਜੀ?
ਹਾਂਜੀ, ਸਾਰੇ ਹੀ ਅ, ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਹਰ ਪਿੰਡ ਦੇ ਵਿੱਚ ਐਸਐਚਓ, ਡੀਐਸਪੀ ਸਾਹਿਬਾਨ ਜਾ ਰਹੇ ਨੇ ਤੇ ਹਰ ਜਗ੍ਹਾ ਜਿਹੜਾ ਸੈਮੀਨਾਰ ਚੱਲ ਰਿਹਾ ਜੀ।